ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਮੱਦੇਨਜ਼ਰ ਅੱਜ ਸਰਕਲ ਕਨੌਰ ਪੁਲਿਸ ਦੇ ਵੱਲੋਂ ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਅਮਨ-ਸ਼ਾਂਤੀ ਬਣਾਈ ਰੱਖਣ ਦੇ ਉਦੇਸ਼ ਦੇ ਨਾਲ ਫਲੈਗ ਮਾਰਚ ਕੀਤਾ ਗਿਆ। ਇਸ ਫਲੈਗ ਮਾਰਚ ਦੀ ਅਗਵਾਈ ਡੀਐਸਪੀ ਕਨੌਰ ਹਰਮਨ ਪ੍ਰੀਤ ਸਿੰਘ ਚੀਮਾ ਦੇ ਵੱਲੋਂ ਕੀਤੀ ਗਈ। ਮਾਰਚ ਦਾ ਮੁੱਖ ਮੰਤਵ ਚੋਣਾਂ ਵਾਲੇ ਦਿਨ ਕਿਸੇ ਵੀ ਅਨਸੁਖਾਮੀ ਘਟਨਾ ਨੂੰ ਰੋਕਣਾ ਅਤੇ ਸਮੁੱਚੀ ਚੋਣ ਪ੍ਰਕਿਰਿਆ ਨੂੰ ਪਾਰਦਰਸ਼ੀ ਢੰਗ ਦੇ ਨਾਲ ਨਿਭਰੇ ਚੜ੍ਹਨਾ ਸੀ। ਇਸ ਮੌਕੇ ਡੀਐਸਪੀ ਹਰਮਨਪ੍ਰੀਤ ਸਿੰਘ ਚੀਮਾ ਨੇ ਦੱਸਿਆ ਹੈ ਕਿ ਪੁਲਿਸ ਪ੍ਰਸ਼ਾਸਨ ਚੋਣਾਂ ਨੂੰ ਸ਼ਾਂਤਮਈ ਤੰਗ ਦੇ ਨਾਲ ਕਰਵਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ। ਉਨੇ ਕਿਹਾ ਸਾਡਾ ਹੀ 플ੈਗ ਮਾਰਚ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਅਤੇ ਮਾੜੇ ਅੰਸਰਾਂ ਨੂੰ ਸਖਤ ਚੇਤਾਵਨੀ ਦੇਣ ਲਈ ਹੈ ਕਿ ਚੋਣਾਂ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ ਗੜਬੜੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਉਨ੍ਹਾਂ ਇਲਾਕੇ ਦੇ ਸਮੂਹ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਬਿਨਾਂ ਕਿਸੇ ਡਰ ਜਾਂ ਫਿਰ ਲਾਲਚ ਦੇ ਵਾਤਵਤ ਗਿਣਤੀ ਦੇ ਵਿੱਚ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਅਤੇ ਲੋਕਤੰਤਰੀ ਪ੍ਰਕਿਰਿਆ ਨੂੰ ਮਜ਼ਬੂਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣ। ਪੁਲਿਸ ਨੇ ਪ੍ਰੋਸਤਾ ਦਿੱਤਾ ਹੈ ਕਿ ਵੋਟਾਂ ਵਾਲੇ ਦਿਨ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਜਾਣਗੇ ਹਾਂਜੀ ਕੀ ਕਹਿਣਾ ਚਾਹੁੰਦੇ ਜੀ ਅੱਜ ਇੱਕ ਜਿਹੜੀ ਫਲੈਗ ਮਾਰਚ ਨਿਕਲ ਰਹੀ ਕਿਉਂ ਕੱਢੀ ਹਾਂਜੀ ਇਹ ਜਿਹੜੇ ਆਉਣ ਵਾਲੀ 14 ਤਰੀਕ ਨੂੰ 14 ਦਸੰਬਰ ਨੂੰ ਬਲਾਕ ਸਮਤੀ ਦੇ ਜ਼ਿਲ੍ਹਾ ਪੱਧੇ 'ਤੇ ਇਲੈਕਸ਼ਨ ਹੋ ਰਹੀਆਂ ਉਹਦੇ ਸਬੰਧ ਦੇ ਵਿੱਚ ਅੱਜ ਕਨੌਰ ਪੁਲਿਸ ਵੱਲੋਂ ਆਪਣੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਹੁਕਮ ਅਨੁਸਾਰ ਇੱਕ ਫਲੈਗ ਮਾਰਚ ਕਨੌਰ ਦੇ ਏਰੀਆ 'ਚ ਕੱਢੀ ਜਾ ਰਹੀ ਹੈ ਜੋ ਮੇਰੇ ਨਾਲ ਐਸ ਐਚਓ ਸ਼ੰਭੂ ਐਸ ਐਚਓ ਖੇੜੀਗੰਡਿਆ ਐਸ ਐਚਓ ਕਨੌਰ ਤੇ ਨਾਲ ਇਹਨਾਂ ਦੀ ਫੋਰਸ ਹੈ ਅਸੀਂ ਅੱਜ ਹੁਣ ਖੇੜੀਗੰਡਿਆ ਦੇ ਏਰੀਆ ਸੈਦ ਖੇੜੀ ਤੇ ਹੋਰ ਪਿੰਡਾਂ ਚ ਹਰਪਾਲਪੁਰ ਵਗੈਰਾ ਇਹਨਾਂ ਪਿੰਡਾਂ ਚ ਫਲੈਗ ਮਾਰਚ ਕਰ ਰਹੇ ਹਾਂ ਫਿਰ ਕਨੌਰ ਵੀ ਜਾਣਾ ਅਸੀਂ ਇਹ ਮੈਂ ਦੱਸਣਾ ਚਾਹੁੰਦਾ ਸਾਰਿਆਂ ਨੂੰ ਵੀ ਜਿਹੜੀ ਪੁਲਿਸ ਹੈ ਲੋਕਾਂ ਦੀ ਜਾਨ ਤੇ ਮਾਲ ਦੀ ਰੱਖਿਆ ਲਈ ਤਤਪਰ ਹਾਜ਼ਰ ਹੈ ਦਿਨ ਰਾਤ ਹਾਜ਼ਰ ਹੈ ਤੇ ਸਾਰੇ ਜਿਹੜੇ ਇੰਡੀਆ ਦੇ ਜਿਹੜੇ ਆਪਣੇ ਨਾਗਰਿਕ ਨੇ ਉਹਨਾਂ ਨੂੰ ਆਪਣੇ ਵੋਟ ਦੇਣ ਦਾ ਹੱਕ ਹਾਸਲ ਹੈ ਤੇ ਸਾਰਿਆਂ ਨੂੰ ਇਹ ਪੰਜਾਬ ਪੁਲਿਸ ਵੱਲੋਂ ਪਟਿਆਲਾ ਪੁਲਿਸ ਵੱਲੋਂ ਇਹ ਸਾਡਾ ਆਸ਼ਵਾਸ਼ਣ ਹੈ ਵੀ ਤੁਸੀਂ 14 ਤਰੀਕ ਨੂੰ ਆਪਣੀ ਆਪਣੇ ਆਪਣੇ ਵੋਟ ਦਾ ਜਿਹੜਾ ਅਧਿਕਾਰ ਹੈ ਉਹਨੂੰ ਜਾ ਕੇ ਤੁਸੀਂ ਪਾਓ ਤੇ ਜਿਹੜੇ ਮਾੜੇ ਅੰਸਰ ਹੈ ਇਹ ਸਿਰਫ ਉਹਨਾਂ ਨੂੰ ਐ ਵੀ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਪੁਲਿਸ ਆਪਣੇ ਏਰੀਆ 'ਚ ਪੈਟਰੋਲਿੰਗ ਕਰ ਰਹੀ ਹੈ ਵੀ ਉਹ ਆਪਣਾ ਉਹ ਇੱਧਰ ਉੱਧਰ ਹੋ ਜਾਣਾ ਨਹੀਂ ਅਸੀਂ ਉਹਨਾਂ ਦੇ ਜਿਹੜੀ ਉਹਨਾਂ ਜਿਹੜੀ ਜੇ ਸ਼ਰਾਰਤ ਕਰਨਗੇ ਅਸੀਂ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਲੋਕਾਂ ਦਾ ਜਿਹੜਾ ਜਾਣ ਤੇ ਮਾਲ ਦੀ ਰੱਖਿਆ ਕੀਤੀ ਸਰ ਜਿੱਥੇ ਜਿੱਥੇ ਵੀ ਤੁਹਾਡੇ ਇਲੈਕਸ਼ਨ ਹੋ ਰਹੇ ਹਨ ਤੁਹਾਡੇ ਇਲਾਕੇ ਦੇ ਵਿੱਚ ਕਿੰਨੀ ਫੋਰਸ ਤੁਸੀਂ ਤਨਤ ਕੀਤੀ ਹੈ ਉਸ ਦਿਨ ਦੇਖੋ ਜੀ ਫੋਰਸ ਤਾਂ ਦੇਖੋ ਸਕਿਉਰਟੀ ਵੱਲੋਂ ਲੱਗਣੀ ਹੈ ਘਟੋ ਘੜ 4-500 ਬੰਦਾ ਲੱਗੇਗਾ ਬਾਕੀ ਹਜੇ ਉਹਦਾ ਫੋਰਸ ਦਾ ਆਉਣਾ ਹਰ ਬੂਥ ਤੇ ਜਿਹੜਾ ਨਾਰਮਲ ਬੂਥ ਹੈ ਜਾਂ ਜਿਹੜਾ ਸੈਂਸਿਟਿਵ ਹੈ ਜਿਹੜਾ ਹਾਈਪਰ ਸੈਂਸਿਟਿਵ ਹੈ ਉਸ ਹਿਸਾਬ ਨਾਲ ਇਹਨਾਂ ਦੀ ਰੇਸ਼ੋ ਹੁੰਦੀ ਹੈ ਉਸ ਹਿਸਾਬ ਨਾਲ ਮਤਲਬ ਫੋਰਸ ਲੱਗੇਗੀ ਸਾਡੇ ਟੋਟਲ 168 ਲੋਕੇਸ਼ਨਾਂ ਤੇ 248 ਪੋਲਿੰਗ ਬੂਥਸ ਨੇ ਤੇ ਉਸ ਹਿਸਾਬ ਨਾਲ ਮਤਲਬ ਸਫੀਸ਼ੀਐਂਟ ਫੋਰਸ ਲੱਗੇਗੀ ਪੈਟਰੋਲਿੰਗ ਪਾਰਟੀਆਂ ਵੀ ਲੱਗਣਗੀਆਂ ਸੀਨੀਅਰ ਆਫਸਰ ਵੀ ਸਾਡੇ ਨਾਲ ਹੋਣਗੇ ਸੈਂਸਿਟਿਵ ਕਿਹੜੇ ਕਿਹੜੇ ਹੋਣਗੇ ਜੀ ਉਹ ਸੈਂਸਿਟਿਵ ਤੁਸੀਂ ਦੇਖਿਓਣੇ ਕਿਹੜੇ ਸੈਂਸਿਟਿਵ ਜੀ ਮੇਰੇ ਕੋਲੇ ਹੁਣ ਲਿਸਟ ਤਾਂ ਹੈ ਨਹੀਂ ਮਤਲਬ ਘਟੋ ਘਾਟਾ 30 32 ਜਿਹੜੇ ਸੈਂਸਿਟਿਵ ਜਿਹੜੇ ਵੱਡੇ ਪਿੰਡ ਹੈ ਜਿਵੇਂ ਸੈਦਖੇੜੀ ਹੋ ਗਿਆ ਹੋਰ ਇਧਰ ਸ਼ੰਭੂ ਹੋ ਗਿਆ ਵੱਡਾ ਪਿੰਡ ਘਨੌਰ ਹੈ ਕੁਝ ਵੱਡੇ ਪਿੰਡ ਲੋ ਅਸੈਂਬਲੀ ਵਗੈਰਾ ਉੱਥੇ ਜਿਹੜੀ ਫੋਰਸ ਵਧ ਲਈ ਜਾਏਗੀ ਤੇ ਇਹ ਸਿਰਫ ਇਹੀ ਮਤਲਬ ਹੈ ਲਗਾਤਾਰ ਜਿਹੜੀ ਫਲੈਗ ਮਾਰਚ ਹੈ ਸੀਨੀਅਰ ਸਰ ਹੁਕਮ ਦਾ ਚਲਦੀ ਰਹੇਗੀ ਤਾਂ ਕਿ ਜਿਹੜੇ ਮਾਰੇ ਅੰਸਰ ਏਰੀਆ ਛੱਡ ਕੇ ਭੱਜ ਜਾਣ ਤੇ ਜਿਹੜੇ ਆਮ ਲੋਕ ਹੈ ਜਿਹੜੇ ਉਹ ਸ਼ਾਂਤੀ ਨਾਲ ਆਪਣਾ ਮਤਲਬ ਜਿਹੜੀ ਵੋਟ ਦਾ ਆਪਣਾ ਅਧਿਕਾਰ ਦੀ ਵਰਤੋਂ ਕਰਨ ਸਰ ਜਿਹੜੇ ਆਮ ਵੋਟਰ ਹੈਗੇ ਤੁਸੀਂ ਉਹਨਾਂ ਨੂੰ ਫਿਰ ਕੀ ਸਨਹਿ ਦੇਣਾ ਚਾਹ ਰਹੇ ਹੋ ਜੀ ਉਹਨਾਂ ਨੂੰ ਇਹੀ ਸਨਹਿ ਹੈ ਜੀ ਵੀ ਆਪਣੀ ਜਿਹੜਾ ਇਹ 14 ਤਰੀਕ ਨੂੰ ਇਲੈਕਸ਼ਨ ਆ ਰਹੀ ਹੈ ਉਹ VOTING ਹੋਣੀ ਹੈ ਉਹ ਦਿਨ ਆਪਣਾ ਵੋਟ ਦਾ ਹੱਕ ਆਪਣਾ ਜਾ ਕੇ ਵੋਟ ਪਾਉਣ ਤੇ ਕਿਸੇ ਕਿਸਮ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ ਤੇ ਅਸੀਂ ਉਹਨਾਂ ਦੀ ਜਾਣ ਤੇ ਮਾਲ ਦੀ ਰੱਖਿਆ ਲਈ ਦਿਨ ਰਾਤ ਹਾਜ਼ਰ ਹਾਂ ਸਰ ਤੁਹਾਨੂੰ ਜਿਹੜਾ ਮਾਡ ਅੰਸਰ ਰਹਿ ਗਿਆ ਉਹਨਾਂ ਪਲੀਜ਼ ਰਾਉਂਡ ਅਪ ਕਿਉਂ ਨਹੀਂ ਕਰੀ ਜੀ ਰਾਉਂਡ ਅਪ ਕਰ ਰਹੇ ਹਾਂ ਜੀ ਅਸੀਂ ਉਹ ਫੇਰ ਪਤਾ ਲੱਗ ਕੇ ਵਹੀ ਕੁਝ ਕਰਨਗੇ ਜੀ ਨਹੀਂ ਜੀ ਨਹੀਂ ਅਸੀਂ 110 ਦੇ ਕਲੰਦਰੇ ਦਿੱਤੇ ਆ ਜੀ ਜਿਹੜਾ ਰੂਲ ਆ 129 ਬੀਐਨਐਸ ਹੋ ਗਿਆ ਹੁਣ ਉਦੇ ਖਿਲਾਫ ਅਸੀਂ ਜਿਹੜੇ ਮਾਰੇ ਅੰਸਰ ਆਾ ਥਾਣਿਆਂ ਦੇ ਵਿੱਚ ਜਿਨ੍ਹਾਂ ਦੇ ਖਿਲਾਫ ਤਿੰਨ ਤਿੰਨ ਚਾਰ ਚਾਰ ਪਰਚੇ ਨੇ ਉਹਨਾਂ ਦੇ ਖਿਲਾਫ ਅਸੀਂ ਜੋ ਪ੍ਰੀਵੈਂਟਿਵ ਐਕਸ਼ਨ ਆ ਉਹ ਆਲਰੇਡੀ ਲੈ ਰਹੇ ਨੇ ਤੇ ਅੱਗੋਂ ਵੀ ਚੱਲਦਾ ਰਹੇਗਾ। ਇਹ ਵੀ ਦੇਖਿਆ ਜਾਂਦਾ ਹੈ ਕਿ ਇਲੈਕਸ਼ਨਾਂ ਦੇ ਵਿੱਚ ਨਸ਼ੇ ਦੀ ਵਰਤੋਂ ਜ਼ਿਆਦਾ ਹੁੰਦੀ ਹੈ। ਉਹਦੇ ਵਾਸਤੇ ਪੁਲਿਸ ਕੀ ਕਰ ਰਹੀ ਹੈ ਜੀ? ਉਹਦੇ ਵਾਸਤੇ ਜੀ ਨਸ਼ੇ ਦੇ ਵਾਸਤੇ ਅਸੀਂ ਅਸੀਂ ਸਰਚ ਆਪਰੇਸ਼ਨ ਚੱਲ ਰਹੇ ਨੇ ਅੱਜ ਸਵੇਰੇ ਸਾਡਾ ਕਾਸੋ ਸੀਗਾ ਜੀ। ਕੋਆਰਡੀਨੇਟਡ ਸਰਚ ਆਪਰੇਸ਼ਨ ਤੇ ਲਗਾਤਾਰ ਚੱਲ ਰਹੇ ਨੇ ਤੇ ਅਸੀਂ ਜਿਹੜੇ ਇਹ ਬੰਦੇ ਨੇ ਜਿਹੜੇ ਪੈਡਲਰ ਨੇ ਉਹਨਾਂ ਤੇ ਕਾਰਵਾਈ ਵੀ ਕੀਤੀ ਹੈ ਅਸੀਂ ਰੋਜ਼ ਹੀ ਇੱਕ ਅਦਾ ਮ ਫਲੈਗ ਮਾਰਚ ਪਹਿਲਾਂ ਸੈਦ ਖੇੜੀ ਦੇ ਪਿੰਡਾਂ ਚੋਂ ਨਿਕਲੇਗਾ ਜੀ ਫਿਰ ਅਸੀਂ ਕਨੌਰ ਸ਼ਹਿਰ ਦੇ ਵਿੱਚ ਲਾਵਾਂਗੇ ਉਹਦੇ ਨਾਲ-ਨਾਲ ਦੇ ਪਿੰਡ ਨੇ ਤੇ ਫਿਰ ਅਸੀਂ ਸ਼ੰਭੂ ਬਲਾਕ ਜਾਵਾਂਗੇ ਹਲਕਾ ਕਨੌਰ ਤੋਂ ਮੋਹਿਤ ਕੁਮਾਰ ਦੀ ਖਾਸ ਰਿਪੋਰਟ ਨਿਊਜ਼ 89 ਪੰਜਾਬ ਹਰ ਖਬਰ ਜਿਸ ਦਾ ਹੋਵੇ ਅਸਰ